ਪਿਛਲੇ ਸਾਲ ਇੱਕ ਬੈਂਕ ਪੰਜਾਬੀ ਜਾਗਨ ਦੀ ਇੱਕ ਖਬਰ ਲੱਗੀ ਸੀ ਕਿ ਮਕੌੜਾ ਪੱਤਣਾ ਜਿੱਥੇ ਪੱਕਾ ਪੁਲ ਬਣਿਆ ਨਹੀਂਗਾ ਜਿਹੜਾ ਟੈਂਪਰੇਰੀ ਪਰਟੂਨ ਪੁਲਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ 6 ਘਾਤ ਤੋਂ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਕੋਈ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ ਸੀ ਉਹਦੇ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿ ਕੀ ਜੀ ਉਹਨਾਂ ਨੇ ਕਿਹਾ ਵਾਬਈ ਤੁਸੀਂ ਕਿਸ਼ਤੀ ਨਵੀਂ ਲੈਦੇ ਹੋ ਸੀ ਉਹਨਾਂ ਨੂੰ ਪੁੱਛਿਆ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅਨੁਮਾਨ ਦਿੱਤਾ ਸੋ ਅਸੀਂ ਉਹ ਪੈਸੇ ਦਿੱਤੇ ਫਿਰ ਪਿਛਲੇ ਸਾਲ ਪਰਟਨ ਬੋਲ ਦੁਆਰਾ ਫਿਰ ਕਿਸ਼ਤੀ ਆਈ ਨਹੀਂ ਸੀ ਜਿਹਦੇ ਤੇ ਬੰਝ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਰਟਨ ਬੋਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਿਆ ਕਿ ਕੱਲ ਨੂੰ ਪਰਟਨ ਬੋਲ ਚੱਕਿਆਣਾ ਤੇ ਇਹ ਕਿਸ਼ਤੀ ਆ ਗਈ ਆ ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੂੰ ਸਾਨੂੰ ਦੱਸ ਦਿੱਤਾ ਸੀ ਕਿ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੁਣ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੌਲ ਬਣ ਕੇ ਤਿਆਰ ਹੋ ਜੂਗਾ ਕਿਉਂਕਿ ਨਵਾਂ ਬੋਲਡਰ ਹੈਗਾ ਇਹਨਾਂ ਨੂੰ ਪੱਕਾ ਬਣ ਜੂਗਾ ਫਿਰ ਇਹਦੇ ਪਲਟੂਨ ਪਲਤੋਂ ਵੀ ਇਹਨਾਂ ਦਾ ਖੜਾ 서 ਜੂਗਾ ਕਿਸ਼ਤੀ ਤੋਂ ਵੀ ਖੜਾ 서 ਟਿਕ ਜੂਗਾ ਆਰਾਮ ਦੇ ਨਾਲ ਜਿੱਦਾ ਆਮ ਨਾਗਰਿਕ ਦੂਸਰੇ ਛੇਰਾਂ ਦੇ ਹੁੰਦੇ ਇਹ ਅੱਠ ਗੰਢੇ ਇਹ ਵੀ ਸੋਖੀ ਹੋ ਜਾ ਤੁਸੀਂ ਦੇਸ਼ ਦੇ ਅਪਰ ਹਾਊਸ ਦੇ ਮੈਂਬਰ ਹੋ ਤੁਸੀਂ ਇਹਦੀ ਆਵਾਜ਼ ਚੁੱਕੋ ਕਿ ਬੜੇ ਚਿਰਾਂ ਤੋਂ ਲੋਕਾਂ ਦੀ ਨਹੀਂ ਉਹ ਤਾਂ ਹੁਣ ਪੂਰਾ ਹੀ ਹੋ ਗਿਓ ਮਸਿਆ ਜਿਹੜੀ ਹੈਗੀ ਸੋਲਵ ਹੋ ਗਈ ਹੈ ਤੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸੋ ਜਦੋਂ ਮਰਜੀ ਸਾਡੇ ਨਾਲ ਸੰਪਰਕ ਹੈ ਅਸੀਂ ਤੁਹਾਡੇ ਆਵਾਜ਼ ਜੋ ਤੁਸੀਂ ਧਰ ਧਰਤੀ ਆ ਵੀ ਅਸੀਂ ਉੱਥੇ ਬੋਲਣ ਵਾਸਤੇ ਆਏ ਬੈਠੇ ਦੇ ਲੋਰ ਬੁਲਣ ਲੈਂਡ ਐਕوزیشن ਜਿਹੜਾ ਐਕਟ 2013 ਉਹਦੇ ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ ਸੈਕਸ਼ਨ 11 ਸੈਕਸ਼ਨ ਹੁੰਦੀ ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਪ੍ਰੂਵ ਹੋ ਜਣੇ ਚਾਹੀਦੇ ਆ ਤੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਅਰਾਊਂਡ 100 100 ਕਰੋੜ ਰੁਪਏ ਆ ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਕਰੋ ਪੁਲ ਚੱਕਿਆ ਜਾਣਾ ਜੀ ਪੁਲ ਤਾਂ ਚੱਕਿਆ ਗਿਆਣਾ ਸੀ 2 ਦਿਨ ਪਹਿਲਾਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰੇ ਪਿਛਲੇ ਸਾਲ ਇੱਕ ਬੈਂਕ ਪੰਜਾਬੀ ਜਗਤ ਦੀ ਇੱਕ ਖਬਰ ਲੱਗੀ ਸੀ ਕਿ ਮਕੌੜਾ ਪਤਣਾ ਜਿੱਥੇ ਪੱਕਾ ਪੁਲ ਬਣਿਆ ਨਹੀਂ ਗਾ ਜਿਹੜਾ ਟੈਂਪਰੇਰੀ ਪਰਟੂਨ ਪੁਲਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ 6 ਗਾਹ ਤੋਂ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਕੋਈ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ ਸੀ ਉਹਦੇ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਆ ਕਿ ਕੀ ਜੀ ਤਾਂ ਮੈਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਲਾ ਦੇਓ ਜੀ ਉਹਨਾਂ ਨੇ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅਨੁਮਾਨ ਦੱਸਿਆ ਸੋ ਏਸੇ ਪੈਸੇ ਦੇ ਦਿੱਤੇ ਫਿਰ ਪਿਛਲੇ ਸਾਲ ਨੇ ਪਰਡਨਪੋਲ ਦੁਆਰਾ ਫੇਰ ਕਿਸ਼ਤੀ ਆਈ ਨਹੀਂ ਸੀ ਜਿਹਦੇ ਤੇ ਵੱਜ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਰਡਨਪੋਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ ਇਹ ਉਹਨਾਂ ਲੋਕਾਂ ਦੀ ਸੇਵਾ ਕਰੂਗੀ ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਿਆ ਕਿ ਕੱਲ ਨੂੰ ਪਰਡਨਪੋਲ ਤੇ ਕਿਹੜਾ ਨਾਂ ਤੇਹੀ ਕਿਸ਼ਤੀ ਆ ਗਈ ਹੈ ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਨ ਸਾਹਿਬ ਨੂੰ ਸਾਨੂੰ ਦੱਸ ਦਿੱਤਾ ਅਸੀਂ ਕਿ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਸਾਲ ਦੇ ਵਿੱਚ ਤਕਰੀਬਨ ਰਹੇਗਾ ਪੋਲ ਜਿਹੜਾ ਬਣ ਕੇ ਤਿਆਰ ਹੋ ਜੂਗਾ ਕਿਉਂਕਿ ਨਵਾਂ ਪੌੜਾ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜੂਗਾ ਫਿਰ ਇਹਦੇ ਪਰ ਟੂਨ ਪਲ ਤੋਂ ਵੀ ਇਹਨਾਂ ਦਾ ਖੜਾ ਸੜ ਜੂਗਾ ਕਿਸ਼ਤੀ ਤੋਂ ਵੀ ਖੜਾ ਸੜ ਜੂਗਾ ਆਰਾਮ ਦੇ ਨਾਲ ਜਿਹਦਾ ਆਮ ਨਾਗਰਿਕ ਦੂਸਰੇ ਛੇਰਾਂ ਦੇ ਹੁੰਦੇ ਇਹ 8 ਬੰਦੇ ਇਹ ਵੀ ਸੋਖੀ ਹੈਗਾ ਤੁਸੀਂ ਦੇਸ਼ ਦੇ ਅਪਰ ਹਾਊਸ ਦੇ ਮੈਂਬਰ ਹੋ ਤੁਸੀਂ ਇਹਦੀ ਆਵਾਜ਼ ਚੁੱਕੋਗੇ ਕਿ ਬੜੇ ਚਿਰਾਂ ਤੋਂ ਲੋਕਾਂ ਦੀ ਨਹੀਂ ਉਹ ਤਾਂ ਹੁਣ ਪੂਰਾ ਹੀ ਹੋ ਗਿਆ ਮਸਲਾ ਜਿਹੜੀ ਹੈਗੀ ਉਹ ਸੋਲਵ ਹੋ ਗਈ ਹੈ ਤੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸੋ ਜਦੋਂ ਮਰਜੀ ਸਾਡੇ ਨਾਲ ਸੰਪਰਕ ਇਹ ਅਸੀਂ ਤੁਹਾਡੇ ਆਵਾਜ਼ ਜੋ ਤੁਸੀਂ ਧਰ ਧਰਤੀ ਆਲੀ ਅਸੀਂ ਉੱਥੇ ਬੋਲਣ ਵਾਸਤੇ ਹੀ ਆਏ ਜ਼ਰੂਰ ਬੋਲਾਂਗੇ ਲੈਂਡ ਐਕੁਜੀਸ਼ਨ ਜਿਹੜਾ ਐਕਟ 2013 ਉਹਦੇ ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ ਸੈਕਸ਼ਨ 11 ਸੈਕਸ਼ਨ 19 ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਪ੍ਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਫਰੋਂ 100 ਮ ਕਰੋੜ ਰੁਪਇਆ ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਕਰੋ ਪੁਲ ਚੱਕਿਆ ਜਾਣਾ ਜੀ ਇਹ ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲਾਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ